ਆ ਪਹਿਲਾਂ ਕੱਢੋ ਸਾਧਨ ਪਹਿਲਾਂ।
ਲਾਗੇ ਹੋ ਜਾਓ, ਉੱਥੇ ਲਾਗੇ ਹੋ ਜਾਓ।
ਮੈਂ ਕਹੂੰਗਾ ਯਾਰ, ਬੰਦਿਆਂ ਨੂੰ ਨੌਕਰੀ ਮਿਲੀ, ਸਾਨੂੰ ਸਾਰੀ ਉਮਰ ਮਿਲੀ ਨਹੀਂ। ਅਸੀਂ ਸੜਕਾਂ ਤੇ ਤੁਰੇ ਫਿਰਦੇ ਆ। ਫੜੋ ਯਾਰ, ਮਿਲੀ ਨਹੀਂ ਸੱਚੀ ਗੱਲ।
ਚਲੋ ਨਹੀਂ, ਤੁਸੀਂ ਵੰਡਣੀਆਂ ਸੀ ਨਾ ਸਰ, ਤਾਂ ਕਰਕੇ ਤੁਸੀਂ ਨੌਕਰੀਆਂ ਵੰਡਣੀਆਂ ਸੀ ਨਾ।
ਹੈਂ? ਉਹ ਨਾ ਨਾਅਰੇ ਮਾਰਦੇ ਲੰਘ ਗਈ ਸਾਰੀ ਉਮਰ ਮਾਰੀ। ਇਹ ਬੜਾ ਵੱਡਾ ਕੰਮ ਜੇ ਨੌਕਰੀ ਮਿਲਣਾ।
ਬਿਲਕੁਲ ਜੀ, ਪਰਮਾਤਮਾ ਨੇ ਤੁਹਾਡੇ ਲੇਖੇ ਨੌਕਰੀ।
ਨਾ ਨਾ ਲਓ, ਉਹ ਕੋਈ ਨਹੀਂ, ਲਓ ਜਾ ਤੁਸੀਂ ਘਰ ਆਏ ਨਹੀਂ। ਚਲੋ ਲਓ, ਸਾਰੇ ਲਓ, ਲਓ ਲਓ ਸਾਰੇ ਭੈਣ ਜੀ ਲਓ ਲਓ ਸਰ, ਠੀਕ ਹੈ ਤੁਸੀਂ ਆ ਆ ਲਓ, ਤੁਸੀਂ ਵੀ ਲੈ ਲਓ। ਚਲੋ ਆ ਤਾਂ ਤੁਸੀਂ ਆ ਲਓ ਸਿੰਘ ਆ ਲਓ ਵੀ, ਵਧਾਈ ਹੋਵੇ ਤੁਹਾਨੂੰ। ਆ ਜਾਓ
ਰਣਜੀਤ ਸਿੰਘ,
ਰਣਜੀਤ ਆਈਆਂ, ਆ ਜਾਓ।
ਆ ਸਿਮਰਵੀਰ ਸਿੰਘ,
ਬਹੁਤ ਬਹੁਤ ਵਧਾਈਆਂ ਆ ਤੁਹਾਨੂੰ, ਵਧਾਈਆਂ ਜੀ ਬਹੁਤ ਬਹੁਤ।
ਜਸਬੀਰ ਸਿੰਘ,
ਆ ਜਾਓ।
ਗੁਰਪ੍ਰੀਤ ਸਿੰਘ ਜੀ, ਆ ਮਿਸਟਰ ਸੁਖਪ੍ਰੀਤ ਕੌਰ।
ਇਹ ਇਹਨਾਂ ਤੋਂ ਕਿੱਥੇ ਮੇਰੀ ਗੁੜੀਆ ਨੂੰ?
ਰਵਿੰਦਰ ਸਿੰਘ।
ਆਓ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਆ ਜਾਓ, ਲਾਈਨ ਲਾਓ। ਹੋ ਗਿਆ ਜੀ?
ਠੀਕ ਹੈ।
ਠੀਕ ਹੈ ਜੀ ਆਪਾਂ।
ਹੈ ਕਿ ਅੱਜ ਨਿਯੁਕਤੀ ਪੱਤਰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸ਼ੁਭਪ੍ਰੀਤ ਕੌਰ ਆ।
ਹਾਂਜੀ।
ਕੁਲਦੀਪ ਧਾਲੀਵਾਲ ਸਰ ਵੱਲੋਂ ਅੱਜ ਸਾਨੂੰ ਜੁਆਇਨਿੰਗ ਦੀ ਲੈਟਰ ਮਿਲੀ ਆ ਤੇ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਸਰ ਦਾ ਕਿ ਜਿਨ੍ਹਾਂ ਨੇ ਸਾਨੂੰ ਜੁਆਇਨਿੰਗ ਲੈਟਰ ਅੱਜ ਦਵਾਈ ਆ।
ਕੀ ਨਾਂ ਆ, ਅੱਜ ਨਿਯੁਕਤੀ ਪੱਤਰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਅਸੀਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਰਦਾਰ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਭਗਤ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਾਨੂੰ ਜੌਬ ਦਾ ਆਫਰ ਲੈਟਰ ਦਿੱਤਾ ਵਾ। ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਪਰਿਵਾਰ ਅੱਜ ਰੁਜ਼ਗਾਰ ਤੇ ਚੜ੍ਹਨਗੇ ਤੇ ਬਹੁਤ-ਬਹੁਤ thanks ਇਹਨਾਂ ਦਾ।
ਵੀਰ ਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਕੇਂਦਰੀ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਜੀ ਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਨਿਯੁਕਤੀ ਪੱਤਰ ਬਾਰੇ?
ਅੱਜ ਅਸੀਂ ਜਿਹੜਾ ਪਿਛਲੇ ਮਤਲਬ ਸਾਲਾਂ ਦੇ ਵਿੱਚ ਦਿੱਲੀ ਕਿਸਾਨ ਮੋਰਚਾ ਲੱਗਾ ਸੀਗਾ, ਉੱਥੇ ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਸ਼ਹੀਦ ਹੋ ਗਏ ਸੀਗੇ। ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਮਾਲੀ ਮਦਦ ਵੀ ਕਰ ਰਹੀ ਹੈ ਤੇ ਉਹਨਾਂ ਨੂੰ ਨੌਕਰੀਆਂ ਵੀ ਦੇ ਰਹੀ ਹੈ। ਜਿਉਂ-ਜਿਉਂ ਵੈਕੈਂਸੀਆਂ ਜਿਹੜੀਆਂ ਨਿਕਲਦੀਆਂ ਆਉਂਦੀਆਂ ਤੇ ਕੁਆਲੀਫਿਕੇਸ਼ਨ ਜਿਹੜੀ ਆ ਉਹ ਸੈੱਟ ਹੋ ਜਾਂਦੀ ਆ, ਤਿਉਂ ਤਿਉਂ ਅਸੀਂ ਸਭ ਨੂੰ ਨੌਕਰੀਆਂ ਦੇਈ ਜਾਂਦੇ ਹਾਂ। ਸੋ ਅੱਜ ਅਸੀਂ ਅੱਠ ਜਿਹੜੇ ਸ਼ਹੀਦ ਹੋਏ ਕਿਸਾਨ ਹੈ, ਉਹਨਾਂ ਦੇ ਬੱਚਿਆਂ ਨੂੰ, ਮਤਲਬ ਅੰਮ੍ਰਿਤਸਰ ਦੇ ਵਿੱਚ ਬੱਚਿਆਂ ਨੂੰ ਜਿਹੜੀ ਨੌਕਰੀ ਦਿੱਤੀ ਆ। ਖੇਤੀਬਾੜੀ ਮਹਿਕਮੇ ਵੱਲੋਂ ਅੱਜ ਚੀਫ ਸਾਹਿਬ ਸਾਡੇ ਨਾਲ ਸੀਗੇ, ਉਹਨਾਂ ਨੂੰ ਅਸੀਂ ਜਿਹੜੇ ਨਿਯੁਕਤੀ ਪੱਤਰ ਦਿੱਤੇ ਆ। ਔਰ ਜਿੰਨੇ ਵੀ ਮਤਲਬ ਅਜੇ ਬਾਕੀ ਨੇ ਕੇਸ, ਕਾਫੀ ਬਾਕੀ ਨੇ, ਜਿੰਨੇ ਵੀ ਬਾਕੀ ਕੇਸ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਹਿ ਅਜੇ ਸਾਡੀ ਸਰਕਾਰ ਦਾ ਫੈਸਲਾ ਕਿ ਅਸੀਂ ਸਭ ਨੂੰ ਨੌਕਰੀਆਂ ਜਿਹੜੀਆਂ ਦੇਣੀਆਂ, ਉਹ ਸਭ ਨੂੰ ਨੌਕਰੀਆਂ ਦੇਵਾਂਗੇ। ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਿਆ, ਉਹਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ। ਮਤਲਬ ਬਹੁਤ ਇੱਕ ਕਿਉਂਕਿ ਨੌਕਰੀ ਮਿਲਣੀ ਪਰਿਵਾਰ ਦਾ ਇੱਕ ਵੱਡਾ ਮਤਲਬ ਜਿਹੜਾ ਆਸਰਾ ਹੋ ਜਾਂਦਾ। ਸੋ ਇਹ ਮਾਨ ਸਾਹਿਬ ਦੀ ਸਰਕਾਰ ਦਾ ਬੜਾ ਦਰੁਸਤ ਫੈਸਲਾ ਕਿ ਸਾਰਿਆਂ ਨੂੰ ਨੌਕਰੀਆਂ ਦੇਣੀ। ਬਸ ਕੁਆਲੀਫਿਕੇਸ਼ਨ ਹੁੰਦੀ ਆ ਵੀ ਕਿਸੇ ਦਾ ਬੱਚਾ ਅੱਠ ਪੜ੍ਹਿਆ, ਕਿਸੇ ਦਾ ਦਸ ਪੜ੍ਹਿਆ, ਕਈਆਂ ਦੇ ਬੱਚੇ ਅਨਪੜ੍ਹ ਨੇ। ਉਸ ਹਿਸਾਬ ਨਾਲ ਜੋ ਜੋ ਵੈਕੈਂਸੀਆਂ ਸਾਨੂੰ ਮਿਲਦੀਆਂ ਜਾਂਦੀਆਂ ਤੇ ਉਹ ਤੋਂ ਅਸੀਂ ਪੂਰ ਕਰਾਂਗੇ।
ਅੰਮ੍ਰਿਤਸਰ ਦੇ।